ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਸਾਰੇ? ਅਸੀਂ ਅੱਜ ਕਾਫੀ ਦਿਨਾਂ ਬਾਅਦ ਮਸ਼ੀਨ ਤੇ ਕੰਮ ਕਰਨ ਲੱਗੇ। ਹੁਣ ਅਸੀਂ ਅੱਜ ਕਰਨ ਲੱਗੇ ਹਾਂ, ਬਸ ਥੋੜ੍ਹਾ ਬਹੁਤਾ ਕਰਾਂਗੇ ਕੰਮ। ਕੰਮ ਬਹੁਤ ਹੋਇਆ ਪਿਆ, ਹਫ਼ਤਾ ਹੋ ਗਿਆ ਕੋਈ ਕੰਮ ਨਹੀਂ ਕੀਤਾ। ਹੁਣ ਅਸੀਂ ਕੰਮ ਕਰਾਂਗੇ ਅੱਜ ਥੋੜ੍ਹਾ ਜਿਹਾ। ਸੋਚ ਰਹੇ ਹਾਂ ਕੰਮ ਨਿਬੜ ਜੂਗਾ, ਪਰ ਲੱਗਦਾ ਨਹੀਂ ਹੋਊਗਾ। ਤੇ ਆਪਾਂ ਅੱਜ ਸਲਵਾਰ ਬਣਾਉਣ ਲੱਗੇ ਹਾਂ ਬਸ। ਕੱਲ੍ਹ ਦੀ ਲੱਗੇ ਹਾਂ, ਜੋੜੀ ਪਈ ਆ, ਵਲ ਵੀ ਨਹੀਂ ਪਾਏ। ਦਿਨ 'ਚ ਤਿੰਨ ਤਿੰਨ, ਚਾਰ ਚਾਰ ਸੂਟ ਕੱਢਣ ਵਾਲੇ ਅੱਜ। ਇੱਕ ਸਿੰਪਲ ਸਲਵਾਰ ਵੀ ਨਹੀਂ ਬਣ ਰਹੀ। ਜਿਹੜੇ ਭੈਣ ਭਰਾ ਮੇਰੀ ਵੀਡੀਓ ਵੇਖਦੇ ਆ, ਜਰੂਰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮੈਂ ਹਰ ਵੀਡੀਓ 'ਚ ਇਦਾਂ ਹੀ ਕਹਿੰਦੀ ਆ, ਪਲੀਜ਼ ਦੇਖ ਲਿਆ ਕਰੋ, ਮੇਰੀ ਤੁਸੀਂ ਹੈਲਪ ਕਰੋ ਪਲੀਜ਼। ਜੇ ਹੁਣ ਮੈਂ ਮਸ਼ੀਨ ਚਲਾਉਂਗੀ ਤਾਂ ਮੇਰੀ ਆਵਾਜ਼ ਨਹੀਂ ਸੁਣਨੀ। ਫਿਰ ਹੁਣ ਆਪਾਂ ਕੀ ਕਰਨਾ, ਚੱਲ ਕੱਲੇ ਵਲ ਪਾ ਲੈਂਦੇ ਹਾਂ ਹੌਲੀ ਹੌਲੀ ਕਰਕੇ, ਨਾਲੇ ਆਪਣੀ ਚੱਲ ਇੰਨਾ ਟਾਈਮ ਵੀਡੀਓ ਬਣ ਜੂਗੀ। ਲਓ ਜੀ, ਹੁਣ ਆਪਾਂ ਵਲ ਪਾਵਾਂਗੇ, ਠੀਕ ਹੈ। ਆਪਾਂ ਇਦਾਂ ਹੀ ਮਸ਼ੀਨ ਮੇਰੀ ਬਹੁਤ ਵਿਚਾਰੀ ਹੋਈ ਪਈ ਆ ਖਰਾਬ, ਇਸੇ ਕਰਕੇ ਪਾ ਲੈਂਦੇ ਆ, ਕਿਉਂਕਿ ਫਿਰ ਮਸ਼ੀਨ ਨੇ ਆਪਣਾ ਹੀ ਜਲਵਾ ਦਿਖਾਣਾ, ਮੇਰੀ ਤਾਂ ਆਵਾਜ਼ ਸੁਣਨ ਨਹੀਂ ਦੇਣੀ। ਅਸੀਂ ਵਲ ਪਾਉਣ ਲੱਗੇ ਹਾਂ। ਬਸ ਇਦਾਂ ਹੀ ਪਾ ਲੈਣੇ ਆ। ਹੌਲੀ ਹੌਲੀ ਵੀਡੀਓ ਪਤਾ ਨਹੀਂ ਲੱਗ ਜੀ। ਸਾਰੇ ਕਿੱਦਾਂ ਹੋ? ਮੈਂ ਐਡ ਹੋਇਆ ਜਾਂਦਾ, ਬਟ ਮੇਰੀ ਵੀਡੀਓ ਦੇਖ ਲਿਆ ਕਰੋ। ਵੀਡੀਓ 'ਚ ਹੁੰਦਾ ਤਾਂ ਕੁਛ ਵੀ ਨਹੀਂ, ਬਸ ਇਦਾਂ ਹੀ ਬਣਾ ਲਈਦੀ ਹੈ। ਇੱਕ ਮਿੰਟ ਜੀ, ਆਈ।
ਸਾਡੀ ਪਾਣੀ ਵਾਲੀ ਟੈਂਕੀ ਭਰ ਗਈ ਸੀਗੀ, ਫਿਰ ਉਹਨੂੰ ਬੰਦ ਕਰਕੇ ਆਈ ਹਾਂ ਹੁਣ। ਤੇ ਹੁਣ ਆਪਾਂ ਵਲ ਪਾਉਣ ਲੱਗੇ ਹਾਂ। ਐਵੇਂ ਟਾਈਮ ਨਹੀਂ ਲੱਗਦਾ। ਵਲ ਉਹਨੂੰ ਪੈ ਸੀ, ਚਲੋ ਕੋਈ ਗੱਲ ਨਹੀਂ। ਮੱਛੀ ਵਾਂਗੂ ਤੜਫੇ। ਲਓ ਵੀ, ਥੋੜ੍ਹੇ ਜਿਹੇ ਵਲ ਰਹਿ ਗਏ, ਪਾ ਦਿੰਨੇ ਆਪਾਂ। ਲਓ ਜੀ, ਵਲ ਪੈ ਗਏ ਆਪਣੇ। ਲਓ ਵੀ, ਪੈ ਗਏ ਵਲ। ਇੱਕ ਸਾਈਡ ਤੋਂ ਆਪਾਂ ਨੇ ਵਲ ਪਾ ਤੇ। ਦੇਖੋ, ਆ ਜਿਹੜਾ ਉੱਪਰ ਵਾਲਾ ਫਾਲਤੂ ਕੱਪੜਾ ਇਹ ਆਪਾਂ ਕੱਟ ਦੇਣਾ। ਹਾਏ ਹਾਏ। ਹੁਣ ਇਸੇ ਤਰ੍ਹਾਂ ਦੂਜੀ ਸਾਈਡ ਤੇ ਪਾ ਲੈਂਦੇ ਆ। ਚਲੋ ਬਈ। ਮੱਛੀ ਵਾਂਗੂ ਤੜਫੇਂਗੀ, ਖੁਦ ਨੂੰ ਇੰਨਾ ਬਦਲਾਂਗੇ ਹਾਣ ਦੀਏ ਨੀ, ਰੋਜ਼ ਮਿਲਣ ਨੂੰ।
ਹਾਂਜੀ, ਮੇਰੇ ਨਾਲ ਕੋਈ ਐਡ ਹੋਇਆ ਵਾ, ਤੁਸੀਂ ਕੋਈ ਕਮੈਂਟ ਕਰੋ, ਦੱਸੋ, ਮੈਨੂੰ ਪਤਾ ਲੱਗ ਜੂਗਾ ਕੌਣ ਐਡ ਹੋਇਆ। ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ ਜੀ, ਫਿਰ ਪਤਾ ਲੱਗ ਜਾਣਾ ਮੈਨੂੰ। ਲਓ ਵੀ, ਦੋਨੇ ਸਾਈਡਾਂ ਤੇ ਪਾ ਤੇ ਵਾਲ। ਹੁਣ ਆਪਾਂ ਇਸੇ ਤਰ੍ਹਾਂ ਆਪਾਂ ਉਹਨਾਂ ਨੂੰ ਬੈਲਟ ਨੂੰ ਜੋੜ ਦਾਂਗੇ। ਲਓ ਵੀ, ਹੁਣ ਆਪਾਂ ਬੈਲਟ ਜੋੜਾਂਗੇ। ਦੇਖੋ ਜੀ, ਮੈਂ ਵਾਲਾਂ ਦੀ ਕਟਿੰਗ ਕਰਾਈ ਸੀ, ਮੇਰੇ ਵਾਲ ਸੋਹਣੇ ਲੱਗ ਰਹੇ ਆ। ਕਿੰਨੇ ਕਰਲੀ ਹੋਏ ਪਏ ਆ ਵਿਚਾਰੇ। ਪਹਿਲਾਂ ਸਟ੍ਰੇਟ ਕਰਾਏ ਸੀ, 3-4 ਸਾਲ ਵਧੀਆ ਰਹੇ। ਹੁਣ ਵਿਚਾਰਿਆਂ 'ਚ ਕਰਲ ਬਹੁਤ ਪਏ ਹੋਏ ਆ।
ਵੀ ਹੁਣ ਆਪਾਂ ਬੈਲਟ ਲਾਵਾਂਗੇ, ਤਾਂ ਨਹੀਂ ਲਾ ਰਹੇ ਕਿਉਂਕਿ ਖੜਕਾ ਹੋਊਗਾ ਬਹੁਤ ਜ਼ਿਆਦਾ ਮਸ਼ੀਨ ਦਾ, ਮੇਰੀ ਆਵਾਜ਼ ਕੋਈ ਸੁਣਨੀ ਨਹੀਂ ਆ। ਤਾਂ ਆਪਾਂ ਬਸ ਇੰਨਾ ਕੁ ਲਾਈਵ ਹੋ ਜਾਂਦੇ ਹਾਂ, ਫਿਰ ਮੈਂ ਥੋੜ੍ਹਾ ਜਿਹਾ ਕੰਮ ਕਰਨਾ। ਹੋਰ ਜੀ, ਅੱਜ ਵੀ ਕੋਈ ਨਹੀਂ ਲਾਈਵ ਹੋਇਆ, ਮੇਰੇ ਨਾਲ ਜੁੜਿਆ, ਕੋਈ ਗੱਲ ਨਹੀਂ, ਪਰ ਮੇਰੀ ਵੀਡੀਓ ਜ਼ਰੂਰ ਦੇਖਣਾ, ਸ਼ੇਅਰ ਕਰਨਾ, ਕਮੈਂਟ ਕਰ ਦੇਣਾ, ਪਲੀਜ਼ ਰਿਕਵੈਸਟ ਮੀ।
ਆਪ ਜੀ ਦੇ ਗਲੀ ਮੁਹੱਲੇ ਵਿੱਚ ਪੁਰਾਣਾ ਕਬਾੜ ਖਰੀਦਣ ਵਾਲੇ ਆ ਗਏ ਹਨ।
ਕਿਉਂਕਿ ਜੇ ਮੈਂ ਹੁਣ ਬੈਲਟ ਲਾਤੀ ਤਾਂ ਖੜਕਾ ਬਹੁਤ ਜ਼ਿਆਦਾ ਹੋਊਗਾ, ਸੁਣਨਾ ਨਹੀਂ ਮੈਨੂੰ ਕੁਛ ਵੀ। ਤਾਂ ਕੱਲ੍ਹ ਤਾਂ ਅਸੀਂ ਛੱਤ 'ਤੇ ਬੈਠੇ ਸੀ, ਕੋਈ ਕੰਮ ਨਹੀਂ ਕੀਤਾ ਸੀ, ਬਟ ਅਸੀਂ ਅੱਜ ਆਪਣਾ ਕੰਮ ਕਰਨ ਲੱਗੇ ਹੋਏ ਹਾਂ। ਤੇ ਅੱਜ ਮੇਰਾ ਮਨ ਆ ਵੀ ਮੈਂ ਥੋੜ੍ਹਾ ਜ਼ਿਆਦਾ ਹੀ ਕੰਮ ਕੱਢਾਂ, ਬਟ ਨਿਕਲਦਾ ਨਹੀਂ, ਦਿਨ ਛੋਟੇ ਹੋ ਗਏ ਆ। ਤੇ 10, 11, 12 ਤਾਂ ਕੰਮ ਨੂੰ ਵੱਜ ਜਾਂਦੇ ਘਰਦਿਆਂ ਨੂੰ ਕਰਦਿਆਂ ਨੂੰ, ਉਹ ਕਰਦੇ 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 ਕੰਮ ਹੌਲੀ ਹੌਲੀ ਜਦੋਂ ਨੂੰ ਕੰਮ ਮਸ਼ੀਨ ਡਾਹੀ ਦੀ ਉਦੋਂ ਨੂੰ ਬਸ ਪਤਾ ਨਹੀਂ ਲੱਗਦਾ। ਤੇ ਚਲੋ ਜੀ, ਅਸੀਂ ਹੁਣ ਜਾ ਰਹੇ ਹਾਂ, ਦੇਖਦੇ ਹਾਂ, ਮਨ ਕੀਤਾ ਤਾਂ ਫਿਰ ਲਾਈਵ ਹੋ ਜਾਵਾਂਗੇ 2-3, 2 ਕੁ ਵਜੇ, ਬਟ ਹੁਣ ਤਾਂ ਅਸੀਂ ਕੰਮ ਕਰਨ ਲੱਗੇ ਹਾਂ। ਠੀਕ, ਬਾਏ ਸਾਰਿਆਂ ਨੂੰ।